ਨੀ ਦੁਨੀਆਦਾਰੀ ਦੀ, ਮੈਂ ਤਾਂ ਚੁਣਿਆ ਤੂੰ।
ਵਿਆਹ ਤੋਂ ਬਾਅਦ ਤੀਜੇ ਦਿਨ ਕੁੜੀ ਚਲੀ ਗਈ ਸੀ ਕੈਨੇਡਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁੜੀ ਵਿਆਹ ਤੋਂ ਬਾਅਦ ਤੀਜੇ ਦਿਨ ਚਲੀ ਗਈ ਸੀ ਕੈਨੇਡਾ ਤੇ ਆਪਣੇ ਪਤੀ ਨੂੰ 2 ਸਾਲ ਬਾਅਦ ਬੁਲਾਇਆ ਕੈਨੇਡਾ। ਦੇਖੋ ਕਿਵੇਂ ਕੁੜੀ ਨੇ canadaਏਅਰਪੋਰਟ ਤੇ ਸੋਨੇ ਦੀ ਮੁੰਦਰੀ ਪਾ ਕੇ ਪਤੀ ਦਾ ਕੀਤਾ ਸਵਾਗਤ। ਤੁਸੀਂ ਵੀ ਦੇਖੋ ਪੂਰੀ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।